ਤੜਕੀ ਨਾਮ ਭਾਈ ਬਲਵਿੰਦਰ ਹੈ ਜੀ ਡੈਡ ਬੋਡੀ ਮਿਲ ਜੀ ਕਿ ਤੁਹਾਡਾ ਕਿ ਲੱਗਦਾ ਜੀ ਪਾਣ ਗਿਆ ਜੀ ਸ਼ਕੀਬ ਕਰਨ ਹੋਏ ਇੱਥੇ ਡੈਡ ਬੋਡੀ ਮਿਲੀ ਹੈ ਮੌਤ ਵੀ ਨਾਲ ਦਾ ਹੀ ਨਿਕਲਿਆ ਹੈਗਾ ਅਸੀਂ ਤਾਂ ਗਿਆ ਖੜਾ ਮੇਲਾ ਦੇਖਣ ਗਿਆ ਹੈ ਅੱਛਾ ਜੀ ਬਾਕੀ ਨਹੀਂ ਹੈ ਕੱਲ ਤਾਂ ਨਿਕਲੇ ਜੀ ਕੁਝ ਪਤਾ ਲੱਗਾ ਇੱਥੇ ਮਾਦੂਪੁਰ ਦੀ ਸਟੇਡੀਅਮ ਵਿੱਚ ਕਿੱਦਾਂ ਪਹੁੰਚ ਗਏ ਇੱਥੋਂ ਗਏ ਫੋਨ ਕੀਤਾ ਸਮਝ ਕਿਹੜਾ ਪਿੰਡ ਹੈ ਮੁੰਡੇ ਦਾ ਅਰਦਾਸਪੁਰ ਥੋੜਾ ਥੋੜਾ ਪਾਣ ਚੱਲਦਾ ਹਾਂ ਜੀ ਤੇ ਕੱਲ ਜਦੋਂ ਅਸੀਂ ਬਾਹਰ ਨਿਕਲੇ ਤੁਸੀਂ ਪਾਲ ਨਹੀਂ ਕੀਤੀ ਜੀ पाला थे मेला देखने गया जी आपे आज करे कुछ पता लगा किस तरह मौत हुई है नहीं, नहीं, नहीं। अच्छा खाना कुदरती मौत हुई नहीं कुछ खाण्ला या कुरती है अच्छा जी नाम की गौरव जी पिता का नाम की हैदेवला मुंडा की काम कर दिया मुंडा जी बाहर जाना है अच्छा जी घरों की कह मेले चल घरों कहना मैं लाइफ हंस बना मेरा गैक्या वो करा लिया मैं सट्टा बहाना जहाँ मारा ਤਾਂ ਤੁਹਾਨੂੰ ਕਦੋਂ ਪਤਾ ਲੱਗਾ ਹਾਂ ਜੀ ਹੁਣੇ ਪਤਾ ਲੱਗਾ ਜੀ ਪੋਰਟ ਪਹੁੰਚੀ ਮੌਕੇ ਤੇ ਹਾਂਜੀ ਕੀ ਕਹਿੰਦੇ ਪੋਰਟ ਵਾਲੇ ਉਹ ਸਾਰੇ ਕਹਿੰਦੇ ਆ ਵੀ ਡੈੱਡ ਬੋਡੀ ਲੈ ਕੇ ਸਵਲਾ ਹਟਾਈ ਹੋਈ ਹੈ ਪੋਰਟ ਮਾਰਟਮ ਕਰਵਾਉਣੀ ਠੀਕ ਕੀ ਨਾਮ ਪਈਆ ਆਪਣਾ ਮਨਜੀਤ ਸਿੰਘ ਜੀ ਕੀ ਮਾਮਲਾ ਸਰ ਡੈੱਡ ਬੋਡੀ ਮਿਲ ਸਕੀ ਸਰ ਜਿੱਦਾਂ ਮੈਨੂੰ 12 ਵਜੇ ਮੁੰਡੇ ਦਾ ਫੋਨ ਆਇਆ ਜਿੱਦਾਂ ਜੀ ਇਹ ਤਾਂ ਡੈੱਡ ਬੋਡੀ ਇਹ ਨਹੀਂ ਆ ਕੇ ਦੇਖੀ ਮੈਂ ਤਾਂ ਉਦੋਂ ਹੀ ਆ ਗਿਆ ਜਦੋਂ ਪੂਣਾ ਆਇਆ ਇਹਨਾਂ ਦਾ ਤੇ ਹਰਦਾਸਪੁਰ ਦਾ ਲੱਗਦਾ ਬੰਦਾ ਮੁੱਕਾ ਪਿਆ ਸੀ ਜੇ ਕੋਲ ਮੋਟਰਸਾਈਕਲ ਵੀ ਖੜਾ ਆ ਤੇ ਪਾਲਸ ਤੇ ਮੋਬਾਈਲ ਕੋਲ ਪਿਆ ਏ ਉਹਦੇ ਮੂੰਹ 'ਚੋਂ ਖੂਨ ਵਗਿਆ ਡੈੱਡ ਬੋਡੀ ਜਿੱਦਾ ਮੁੱਕਾ ਪਿਆ ਜਦੋਂ ਆ ਕੇ ਦੇਖਿਆ ਤਾਂ ਪਾਨਾ ਪੂਣਾ ਉੱਤੇ ਦਿੱਤਾ ਤੇ ਹੁਣ ਦੇਖਿਆ ਤਾਂ ਜੇ ਹਰਦਾਸਪੁਰ ਦਾ ਮੁੰਡਾ ਆਇਆ ਸੀ ਤੁਹਾਡਾ ਕਿਹੜਾ ਪਿੰਡ ਨੀਰਾ ਦਾ ਮਾਦੋਪੁਰ ਹੀ ਆ ਜੀ ਮਾਦੋਪੁਰ ਦੀ ਸਟੇਡੀਅਮ ਤੁਹਾਨੂੰ ਵੀ ਤਾਂ ਪਤਾ ਲੱਗ ਹਰਦਾਸਪੁਰ ਉਹ ਮੁੰਡੇ ਨੇ ਦੱਸਿਆ ਜੀ ਉਹ ਆ ਗਿਆ ਮੁੰਡੇ ਨੂੰ ਫੋਨ ਜੱਦ ਕੀਤਾ ਕਿ ਉਹਨਾਂ ਨੂੰ ਪਤਾ ਲੱਗਾ ਉਹ ਕਹਿੰਦੇ ਅਸੀਂ ਲੱਜਦੇ ਪਏ ਸੀ ਸਵੇਰ ਦਾ ਲੱਜਦੇ ਨਹੀਂ ਪਿਆ ਫੋਨ ਵੱਜਦਾ ਵੀ ਪਿਆ ਸੀ ਅਸੀਂ ਚੱਕਿਆ ਨਹੀਂ ਫੋਨ ਉਹਦਾ ਜੋ ਵੀ ਕੁਮਾਰ ਪਿਆ ਕੋਲ ਜਦ ਦੇਖਿਆ ਕਿਦਾ ਮੁੰਡਾ ਇਹ ਪਹਿਲਾਂ ਵੀ ਦੇਖਿਆ ਗਿਆ ਸੀ ਬੰਦਾ ਇਹ ਇੱਥੇ ਨਹੀਂ ਨਹੀਂ ਆਪਾਂ ਨਹੀਂ ਦੇਖਿਆ ਪਹਿਲਾਂ ਮੈਨੂੰ ਤਾਂ ਜਦੋਂ ਫੋਨ ਆਇਆ ਮੁੱਕੇ ਦਾ ਫੋਨ ਆ ਵੀ ਆਪਣੇ ਮਾਦਪੁਰ ਗਰਾਉਂਡ 'ਚ ਮੁੰਡਾ ਮੁੱਕਾ ਪਿਆ ਹੋਈ ਵੀ ਆ ਕੇ ਦੇਖਦਾ ਕੌਣ ਹੈ ਇਹ ਤਾਂ ਪਹਿਲੀ ਵਾਰ ਜਿਹੜੀ ਚੀਜ਼ ਤੇ ਮੌਸਮ ਤੇ ਆ ਜੀ ਡਿਸਕਵਰ ਅੱਛਾ ਹਾਂਜੀ ਤੂੰ ਕੀ ਲੱਗਦਾ ਹੈ ਕਿ ਕਿੱਦਾਂ ਹੋਈ ਮੌਤ ਇਹ ਨਹੀਂ ਆਪਾਂ ਕਹਿ ਸਕਦੇ ਕਿ ਕਿਦਾਂ ਆਉਂਦਾ ਫੋਨ ਨੱਕਰਾ ਹੀ ਫੋਨ ਆਉਂਦਾ ਪਿਆ ਕੀ ਨਹੀਂ ਪਤਾ ਵੀ ਕਿੱਦਾਂ ਮੋਕਾ ਕਿੱਦਾਂ ਨਹੀਂ ਤਾਂ ਬਾਅਦ ਚ ਪਤਾ ਲੱਗੂ ਆਪਾਂ ਕੁਛ ਨਹੀਂ ਇਹਦੇ ਬਾਰੇ ਕਹਿ ਸਕਦੇ ਉਸੇ ਘਰਿਆਂ ਨਾਲ ਸੰਪਰਕ ਹੋਇਆ ਕੀ ਕਹਿੰਦੇ ਹਾਂਜੀ ਹਾਂਜੀ ਉਹਦੇ ਘਰ ਤੇ ਆ ਗਏ ਆ ਉਹਨਾਂ ਨੂੰ ਦੱਸ ਦਿੱਤਾ ਉਹਨੂੰ ਦੇਖ ਲਿਆ ਆ ਕੇ ਜੀ ਹਾਂਜੀ ਲੱਗਦਾ ਕਿ ਕੋਈ ਨਸ਼ੇ ਨੂੰਸ਼ੇ ਕਰਨ ਮੌਤ ਹੋਈ ਜਾਂ ਕੁਦਰਤੀ ਮੌਤ ਆਪਾਂ ਦੇਖੋ ਮੈਂ ਬਿਨਾਂ ਗੱਲੋਂ ਨਹੀਂ ਕਹਾਂਦਾ ਵੀ ਨਸ਼ੇ ਨਾਲ ਮੌਤ ਹੋਈ ਆ ਕਿੱਦਾਂ ਮੌਤ ਹੋਈ ਆ ਇਹ ਨਹੀਂ ਆਪਾਂ ਕਿਹਾ ਸੀ ਕਿ ਆਪਾਂ ਇਸ ਦੀ ਪੁਸ਼ਟੀ ਨਹੀਂ ਕਰਦੇ ਆਪਾਂ ਤਾਂ ਬਾਡੀ ਨੂੰ ਦੇਖ ਕੇ ਕੀ ਲੱਗ ਰਿਹਾ ਹੈ ਬਾਡੀ ਨੂੰ ਦੇਖ ਕੇ ਭਾਈ ਅੱਜ ਕੀ ਕਵਾਂਗੇ ਆਪਾਂ ਇਦਾਂ ਕਿਦਾਂ ਕਹਿ ਦਵਾਂਗੇ ਬਾਡੀ ਦੇਖ ਕੇ ਲੱਗ ਰਿਹਾ ਟੈਗ ਰਿਹਾ ਦਸਾਂ ਸਾਰੇ ਖੂਨ ਰਿਹਾ ਹੈ ਦਿਮਾਗ ਨਾਲ ਹੀ ਫੱਟੀ ਆ ਇਹ ਹੋ ਸਕਦਾ ਬਾਕੀ ਆਪਾਂ ਅੱਗੇ ਗਰੂ ਮਾਰ ਰਿਹਾ ਆਪਣਾ ਵੀ ਇਹੀ ਪਿੰਡ ਹੈ ਜੀ ਹਾਂਜੀ ਹਾਂਜੀ ਮਾਧਪੁਰੇ ਪਿੰਡ ਦਾ ਮੈਨੂੰ ਪਤਾ ਉਹ ਪਿੰਡੋਂ ਜਾ ਕੇ ਕਾੜਿਆ ਕੋਈ ਪੁਲਿਸ ਵਗੈਰਾ ਨਹੀਂ ਪਹੁੰਚੀ ਮੈਂ ਸੱਚੋਂ ਸਾਵ ਨੂੰ ਫੋਨ ਕਰ ਦਿੱਤਾ ਆ ਅੱਛਾ ਜੀ ਹਾਂਜੀ ਸਤ ਅਸ਼ਾਣੇ ਪਕਵਾੜੇ ਤੂੰ ਕਹਿੰਦੇ ਭੇਜਦੇ ਪਿਆ ਸੀ ਮੈਨੂੰ ਆਪ ਹੀ ਜਾਂ ਡਿਊਟੀ ਅਫਸਰ ਕੰਨੇ ਹੁੰਦੇ ਪਏ ਆ ਤੇ ਜਿੱਥੇ ਬੋਡੀ ਮਿਲੀ ਕਿਹੜੀ ਜਗ੍ਹਾ ਜੀ ਇਹ ਇਹ ਮਾਧੋਪੁਰ ਜੀ ਪਾਕਲੀਆਂ ਦੀ ਰੋਡ ਤੇ ਆ ਗਰਾਊਂਡ ਵੱਡੀ ਫਟਵਾਲ ਵਾਲੀ ਸਟੇਡੀਅਮ ਬਟਾ ਅੱਛਾ ਜੀ ਹਾਂਜੀ ਸੋ ਪਿੰਡ ਵਾਲੇ ਵੱਲੋਂ ਤੁਹਾਡਾ ਪਿੰਡ ਵੀ ਦਿਸਿਆ ਇਹੀ ਕਿ ਮਾਧੋਪੁਰ ਪਿੰਡ ਸਾਡਾ ਹਾਂਜੀ ਕਦੀ ਇਹ ਵਿਅਕਤੀ ਪਹਿਲਾਂ ਵੀ ਇੱਥੇ ਘੁੰਮਦਾ ਫਿਰਦਾ ਨਜ਼ਰ ਆਇਆ ਸੀ ਭਾਜੀ ਕਦੀ ਵੀ ਨਹੀਂ ਦੇਖਿਆ ਇੱਥੇ ਕਦੀ ਵੀ ਇਹ ਤਾਂ ਅਸੀਂ ਆਪਣੇ ਗੇਟਾਂ ਤੇ ਕੰਮ ਕਰਦੇ ਤੇ ਮੁੰਡੇ ਨੇ ਚਾਂਗ ਦੱਸਿਆ ਉੱਥੇ ਬੰਦਾ ਜਿਗਿਆ ਪਿਆ ਆਇਆ ਤਾਂ ਗੇਟ ਹੋਇਆ ਇਹ ਤੋ ਇੱਥੇ ਨਹੀਂ ਆਣੇ ਹੈ ਸਾਡੇ ਚਾਚਾ ਦੇ ਲੜਕਈ ਹੈਗੀ ਤੇ ਮਤਵਾਇਆ ਤਾਂ ਦੇਖਿਆ ਜੀ ਡੱਡੂ ਬ ਇਹ ਸਕੂਲ ਦੇ ਗਰਾਊਂਡ 'ਚ ਹਾਂਜੀ ਹਾਂਜੀ ਸਟੇਡੀਅਮ ਸਕੂਲ ਦੀ ਜਿਹੜੇ ਪਿੰਡ ਸਾਜੀ ਜਾਂਦੇ ਸਟੇਡੀਅਮ ਆ ਨਾਲੇ ਕਬਰਸਤਾਨ ਇਹ ਕਿਹੜਾ ਰੋਡ ਜਾਂਦਾ ਜੀ ਇਹ ਮਾਹੋ ਬਰ ਤੋਂ ਪੱਟ ਨੇ ਵਾਲੇ ਰੋਡ ਤੇ ਜੀ ਧੰਨਵਾਦ ਆਪਰਾ ਕਿ ਨਾ ਮੇਰਾ ਨਾਮ ਰਾਣੋ ਪੰਜ ਹਜ਼ਾਰ ਦਸ ਰਾਣੋ ਜੀ ਹਾਂਜੀ ਇਹ ਜਿਹੜੀ ਡੈੱਡ ਬੋਡੀ ਮਿਲੀ ਆ ਤੁਹਾਡੇ ਕੀ ਲੱਗਦਾ ਜੀ

ਦੇਖੀ ਦੀ ਆ ਜੇ ਸਾਨੂੰ ਪਤਾ ਲੱਗਿਆ ਤਾਂ ਸਾਡਾ ਮੁੰਡਾ ਹੈ ਗਵਾਂਡੀ ਆ ਮੈਂ ਮੁੰਡੇ ਨਾਲ ਲੈ ਕੇ ਤਾਂ ਸਿੱਧੇ ਪਾਉਂਦੇ ਆ ਇਹ ਬਾਹਰ ਬੈਰਾਂ ਵੀ ਗਏ ਸੀ ਫੋਰਨ ਕੰਟਰੀ ਨਹੀਂ ਹੱਲੇ ਨਹੀਂ ਗਏ ਹੈਗੇ ਹਾਂ ਕਿ ਤੁਮ ਨਸ਼ਾ ਵਗਰਾ ਤਾਂ ਨਹੀਂ ਕਰਦੇ ਨਹੀਂ ਨਸ਼ਾ ਵਗਰਾ ਸੀ ਤਾਂ ਸੁਣਿਆ ਨਹੀਂ ਹੈਗਾ ਨਸ਼ਾ ਕੀ ਲੱਗਦਾ ਹੈ ਕਿ ਕਿਦਾਂ ਮੌਤ ਹੋਈ ਹੈਗੀ ਇਹ ਇੱਥੇ ਕਿਦਾਂ ਪਹੁੰਚ ਗਿਆ ਹੈ ਮਾਧਪੁਰ ਕਿਦਾਂ ਪਹੁੰਚ ਗਿਆ ਰਸਤਾ ਪਤਾ ਨਹੀਂ ਇਹਨਾਂ ਨੇ ਮਾਧਪੁਰੀਆਂ ਨੇ ਪੁਲਿਸ ਨੂੰ ਫੋਨ ਕੀਤਾ ਹਾਂ ਹੁਣ ਸਾਡੇ ਤਾਂ ਇਸ ਬਾਰੇ ਪਤਾ ਨਹੀਂ ਹੈਗਾ ਅਸੀਂ ਤਾਂ ਸਾਨੂੰ ਸੁਣੇ ਹੀ ਪਤਾ ਲੱਗਾ ਸੀ ਉਸ ਜਿਹੜੇ ਪਹੁੰਚ ਗਏ ਹਨ ਮੋਟਰਸਾਈਕਲ ਵੀ ਹੈ ਨਹੀਂ ਸਹੀ ਸਲਾਮਤ ਕੋਈ ਐਕਸੀਡੈਂਟ ਨਹੀਂ ਜਿਹਦਾ ਮੁੰਡਾ ਪਿਆ ਹੈ ਬਸ ਹੁਣ ਨਿਕਲ ਪੁਲਿਸ ਵਾਲੇ ਪੁੱਜੀ ਮੌਕੇ ਤੇ ਕੀ ਕਹਿੰਦੇ ਹੁਣ ਪੁਲਿਸ ਵਾਲੇ ਕਹਿੰਦੇ ਆ ਦੇਖਦੇ ਹਾਂ ਹੁਣ ਅਸੀਂ ਕਾਰਵਾਈ ਕਰ ਦਿੰਦੇ ਹਾਂ ਸਰ ਮਕਬੀਤੇ ਪੁਜਜਾ ਕੀ ਮਾਮਲਾ ਸਾਰਾ ਡੈਡ ਬੋਡੀ ਮਿਲੀ ਹੈ ਇਹ ਗੌਰਮ ਮੁੰਡਾ 30 ਸਾਲ ਦੀ ਉਮਰ ਦਾ ਹਟਾ ਸੀ ਉਹ ਕੱਲ੍ਹ ਲਟੋ ਨਿਕਲਿਆ ਸੀ ਜੋ ਇਹ ਡੈਡ ਬੋਡੀ ਇੱਥੇ ਮਿਲੀ ਹੈ ਮਾਦੋਪੁਰ ਗਰਾਉਂਡ 'ਚ ਤੇ ਅੱਜ ਜੇ ਲੈ ਕੇ ਅਗਲੀ ਕਾਰਵਾਈ ਚਲੰਗ ਹੰਦੀ ਜਾ ਰਹੀ ਹੈ ਸਰ ਕੁਝ ਕਾਰਨ ਪਤਾ ਲੱਗੇ ਕਿਸ ਤਰ੍ਹਾਂ ਮੌਤ ਹੋਈ ਮੈਂ ਇੱਥੇ ਮੈਡੀਕਲ ਕੋਸਵਾਤ ਨੂੰ ਬਾਸਤ ਕਰਾਂ ਕਿਛੇ ਜੀ